ਫੇਰ ਮਿਲਦੇ ਦੀਦੀ, ਠੀਕ ਆ? ਫੇਰ ਮਿਲਦੇ ਭਾਜੀ।
ਠੀਕ ਹੈ ਜੀ, ਠੀਕ ਹੈ, ਓਕੇ।
ਕੋਈ ਨਹੀਂ, ਆਵਾਂਗੇ।
ਆਪਾਂ ਕਿਹਾ ਹੁਣ ਫੇਰ ਤੁਸੀਂ ਆਇਓ ਹਨਾ।
ਚਲੋ ਚੰਗਾ ਆਂਟੀ ਜੀ, ਫੇਰ ਮਿਲਦੇ ਆ, ਆਇਓ ਤੁਸੀਂ ਵੀ।
ਜ਼ਰੂਰ ਜ਼ਰੂਰ ਜ਼ਰੂਰ।
ਜ਼ਰੂਰ ਜ਼ਰੂਰ।
ਬਹੁਤ ਵਧੀਆ ਲੱਗਿਆ ਭਾਈ ਹੁਣ ਮਿਲ ਕੇ ਤੇ ਆਪਾਂ ਜਾਵਾਂਗੇ।
ਜਦੋਂ ਵੀ ਗੇੜਾ ਲੱਗਾ ਸਾਨੂੰ ਵੀ ਭਾਜੀ ਬਹੁਤ ਵਧੀਆ ਲੱਗਿਆ।
ਸਰ ਨੇ ਸਾਡੇ ਕਰਕੇ ਛੁੱਟੀ ਕੀਤੀ ਸੀ ਸਰ ਹੈ।
ਨੋ।
ਫੜ ਗਿਆ।
ਹਾਏ ਹਾਏ, ਸਿਮੂ ਸੜ ਗਿਆ ਤੇਲ ਸਾਰਾ ਹੀ।
ਇਹ ਸੜ ਹੀ ਗਿਆ। ਵੇਖ ਤੂੰ ਵੀਡੀਓ ਬਣਾਇਆ।
ਕਿੰਨਾ ਟਾਈਮ ਹੋ ਗਿਆ, ਜੇ ਨਾ ਕਰਵਾਉਂਦੇ ਐਕਟਿਵਾ ਦਾ ਨੁਕਸਾਨ ਹੋਣਾ ਸੀ।
ਇਹ ਤਾਂ ਮਰ ਜਾਣਾ ਸੀ, ਤੈਨੂੰ ਕਿਹਾ ਖਤਮ ਸੀ।
ਹੈ
ਖਤਮ ਸੀ, ਹੈ ਹੀ ਨਹੀਂ ਤੇਲ ਹੀ।
ਹਾਂ,
ਇਹ ਗਰਮ ਹੁੰਦੀ ਹੋਣੀ ਆ।
ਹਾਂ, ਝਟਕੇ ਮਾਰਦੀ ਪਈ ਸੀ,
ਸੱਟ ਕੇ ਮਾਰ ਦਿੱਤੇ।
ਤੁਹਾਡਾ ਕੰਮ ਹੋ ਜਾਣਾ ਸੀ ਜਿਹੜਾ।
ਕੰਮ ਹੋ ਜਾਣਾ ਸੀ ਇਹਦਾ।
ਖਾ ਪੀ ਲਿਆ ਆਪਾਂ ਤੇ ਜੈਵਿਕਾ ਇਬਾਦਤ ਨੇ ਬਹੁਤ ਜ਼ਿਆਦਾ ਹੀ ਤੰਗ ਕੀਤਾ। ਜੈਵੋ ਮੇਰੀ ਨਾ ਬਹੁਤ ਜ਼ਿਆਦਾ ਜਿੱਦ ਕਰਦੀ ਆ, ਬਹੁਤ ਹੀ ਜ਼ਿਆਦਾ। ਤੇ ਖਾ ਪੀਣ ਤੋਂ ਬਾਅਦ ਥੋੜੀ ਜਿਹੀ ਰੋਟੀ ਪਕਾਉਣੀ ਆ ਮੈਂ। ਸਾਰਿਆਂ ਨੇ ਕਹਿੰਦੇ ਇੱਕ ਇੱਕ ਦੋ ਦੋ ਫੁਲਕੇ ਖਾਣੇ ਆ। ਤੇ ਆਪਾਂ ਬਣਾਈ ਅੱਜ ਸ਼ਲਗਮ, ਸ਼ਾਮੀ ਮੈਂ ਕੱਟਦੀ ਪਈ ਸੀ ਨਾ। ਤੇ ਉੱਦਾਂ ਤਾਂ ਸਾਡਾ ਢਿੱਡ ਭਰਿਆ ਹੋਇਆ ਆ। ਆਪਾਂ ਖਾ ਪੀ ਲਿਆ ਨਿਊਡਲ, ਮੋਮੋਸ ਤੇ ਆਪਣੇ ਕੀ ਕਹਿੰਦੇ ਹੁੰਦੇ ਉਹਨੂੰ, ਕੇਕ ਤੇ ਕੋਲਡ ਡਰਿੰਕ ਪੀ ਕੇ ਦੇਖਦੇ ਆ ਰੋਟੀ ਪਕਾ ਕੇ ਇੱਕ ਇੱਕ ਦੋ ਦੋ ਫੁਲਕੇ, ਫਿਰ ਆਪਾਂ ਸੋ ਜਾਣਾ। ਹੁਣ ਮੈਂ ਪਕਾਉਣ ਲੱਗੀ ਆ ਰੋਟੀ। ਆਟਾ ਕੱਢਿਆ ਆ ਫਰਿੱਜ ਚੋਂ ਤੇ ਮੈਂ ਕਿਹਾ ਥੋੜਾ ਜਿਹਾ ਹੋ ਜਾਵੇ ਸਟੇਬਲ ਜਿਹਾ, ਫੇਰ ਹੀ ਪੱਕਣੀਆਂ, ਨਹੀਂ ਤਾਂ ਔਖਾ ਬਹੁਤ ਹੋ ਜਾਣਾ ਯਾਰ, ਠਰਿਆ ਪਿਆ ਆਟਾ। ਤੇ ਸੈਮ ਠੀਕ ਨਹੀਂ ਹੈਗੇ, ਸੈਮ ਨੂੰ ਦੇ ਕੇ ਹਟੀ ਆ ਮੈਂ ਮੈਡੀਸਨ, ਬੁਖਾਰ ਚੜਿਆ ਹੋਇਆ ਆ। ਅੱਜ ਹੀ ਚੜ੍ਹਨਾ ਸੀ, ਚੱਲ ਸ਼ੁਕਰ ਆ ਫੇਰ ਵੀ ਆਪਾਂ ਰਾਤ ਨੂੰ ਕੇਕ ਕੱਟ ਲਿਆ ਸੀ 12 ਵਜੇ। ਤੇ ਉਹ ਸੈਮ ਨੂੰ ਹੁਣ ਰੋਟੀ ਦੇਣੀ ਹੈ। ਪਹਿਲਾਂ ਦਵਾਈ ਦੇ ਦਿੱਤੀ ਹੈ ਬ੍ਰੈਡ ਦੇ ਨਾਲ, ਉਹ ਖਿਲਾ ਕੇ, ਦੁੱਧ ਦੇ ਨਾਲ ਬ੍ਰੈਡ ਦੇ ਕੇ ਦਵਾਈ ਖਿਲਾ ਦਿੱਤੀ। ਹੁਣ ਰੋਟੀ ਦੇਣੀ। ਮੈਂ ਕਿਹਾ ਰੋਟੀ ਪਕਾ ਲਵਾਂ ਕਿਉਂਕਿ ਉਹਨਾਂ ਨੇ ਬਾਹਰਲਾ ਨਹੀਂ ਖਾਣਾ ਹੈਗਾ ਨਾ, ਤਾਂ ਕਰਕੇ। ਗੁੱਡ ਗੁੱਡ ਮਾਰਨਿੰਗ ਸਾਰਿਆਂ ਨੂੰ। ਇਹ ਇਦਾਂ ਹੁੰਦੀ ਵਲੌਗ ਦੀ ਸ਼ੁਰੂਆਤ ਜੀ, ਇਦਾਂ, ਇਹ ਤਾਤਿਆਂ ਦੇ ਨਾਲ, ਇਬਾਦਤ ਦੇ ਨਾਲ। Good morning, good morning, good morning, happy birthday to you ਸੀ। ਕੱਲ ਸਾਡਾ ਹੈ ਪੁੱਤ ਦਾ। ਹੁਣ ਇਹਨੇ ਕਹਿਣਾ ਮੈਨੂੰ ਵੀ ਦਵੋ। ਹੁਣ ਇਹਦੇ ਪਿੱਛੇ ਹੋ ਸਕਦੀ ਹੈ ਲੜਾਈ। ਓਏ ਗੁੱਸੇ 'ਚ, ਗੁੱਸੇ 'ਚ, ਓਏ ਹੋਏ ਡਾਕੂ, ਡਾਕੂ ਬੰਦਾ ਗੁੱਸੇ 'ਚ, ਹੋਏ ਹੋਏ ਹੋਏ। ਲੋ ਜੀ, ਆ ਕੀ ਸੀ? ਇਹ ਕਿਆ ਥਾ? ਇਹ ਕਿਆ ਥਾ ਜੀ? ਸੁਬਹ ਸੁਬਹ ਇਹ ਕਿਆ ਥਾ? ਉੱਠ ਗਿਆ ਦੁੱਧੂ। ਹੁਣ ਕੀ ਪੀਣਾ? ਦੂਧੂ ਮਮਾ, ਦੂਧੂ। ਹਾਏ ਆ, ਹਾਂ ਹੀਰਾ ਹੀ ਆ, ਹੀਰਾ। ਹਾਂ, ਕੀ ਲੈਣਾ? ਕਹਿ ਦੁੱਧੂ। ਨਹੀਂ ਨਹੀਂ, ਦੁੱਧੂ ਦੁੱਧੂ। ਆ ਜਾਓ। ਕਿੱਥੇ ਆਵਾਂ? ਇਹ ਨਹੀਂ, ਕਿੱਥੇ ਆਵਾਂ ਮੈਂ? ਮੈਂ ਤਾਂ ਨਹੀਂ ਆ। ਨਹੀਂ ਨਹੀਂ, no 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 no, please please, ਨਾ, ਨਹੀਂ ਨਾ। ਉਹ ਦੁੱਧੂ ਪੀਣਾ। ਅੱਜ ਆਇਵੋ ਨੂੰ ਗਿਫਟ ਲਿਆ ਕੇ ਦੇਣੇ ਆ, ਠੀਕ ਆ? ਬਰਥਡੇ ਗਿਫਟ ਕੀ ਲੈਣਾ?
ਕੀ ਲੈਣਾ ਬਰਥਡੇ ਗਿਫਟ? ਕੱਲ ਤਾਂ ਕੁਝ ਦਿੱਤਾ ਨਹੀਂ ਵਿਚਾਰੀ ਨੂੰ। ਹਾਏ ਵਿਚਾਰੀ ਇੱਦੇ ਰਹੀ, ਹਾਏ ਵਿਚਾਰੀ। ਇੱਧਰ ਰਵਾ ਦਿਆ ਕਰਨਾ ਜਦੋਂ ਥੋੜੀ ਜਿਹੀ ਵੱਡੀ ਹੋਈ। ਇੱਧਰ ਨਿਆਣੇ ਮੈਂ ਰਵਾ ਦਿਆ ਕਰਨੇ ਆਪਣੇ, ਹਾਏ ਵਿਚਾਰੀ, ਹਾਏ ਵਿਚਾਰੀ, ਹਾਏ ਵਿਚਾਰੀ ਨੂੰ ਕੁਝ ਦਿੱਤਾ ਹੀ ਨਹੀਂ ਬਰਥਡੇ ਤੇ, ਹਾਏ ਵਿਚਾਰੀ, ਹਾਏ ਵਿਚਾਰੀ। ਮੈਂ ਬਹੁਤ ਰੋਂਦੀ ਹੁੰਦੀ ਸੀ ਅੱਗੇ ਛੋਟੀ ਹੁੰਦੀ, ਜਦੋਂ ਮੈਨੂੰ ਕੋਈ ਇਦਾਂ ਕਹਿੰਦਾ ਹੁੰਦਾ ਸੀ ਨਾ, ਹਾਏ ਵਿਚਾਰੀ, ਹਾਏ ਵਿਚਾਰੀ ਨੂੰ ਕੁਛ ਦਿੱਤਾ ਹੀ ਨਹੀਂ, ਹਾਏ ਵਿਚਾਰੀ ਦਾ ਕੇਕ ਵੀ ਨਹੀਂ ਕੱਟਿਆ ਹੈ। ਮੇਰਾ ਸੱਚੀ ਕਦੀ ਜ਼ਿੰਦਗੀ 'ਚ ਕੇਕ ਨਹੀਂ ਕੱਟਿਆ ਸੀ। ਮੇਰਾ ਜਦੋਂ ਮੈਂ 18 ਸਾਲ ਦੀ ਸੀ, ਉਦੋਂ ਪਹਿਲੀ ਵਾਰ ਕੇਕ ਕੱਟਿਆ ਸੀ ਆਪਣਾ। ਹਾਏ ਵਿਚਾਰੀ, ਹਾਏ ਵਿਚਾਰੀ ਕਰ ਕਰਕੇ ਮੈਂ ਰੋ ਪੈਂਦੀ ਹੁੰਦੀ ਸੀ। ਮੈਨੂੰ ਨੂੰ ਦਮਾ। ਹੁਣ ਦੁੱਧ ਗਰਮ ਕਰਕੇ ਦੋਨੇ ਭੈਣਾਂ ਉੱਠੀਆਂ ਹੀ ਆ ਤੇ ਉੱਠੀਆਂ ਲੇਟ, ਕਿਉਂਕਿ ਰਾਤੀ ਆਪਾਂ ਲੇਟ ਹੀ ਸੁੱਤੇ ਸੀ। 12 ਕੁ ਵੱਜ ਗਏ ਸੀ, 10 ਕੁ ਵਜੇ ਉੱਠੀਆਂ, 10 ਕੁ ਵੱਜ ਗਏ ਆ। ਮੈਂ ਤਾਂ ਪਹਿਲਾਂ ਉੱਠ ਜਾਂਦੀ ਸਵੇਰ ਨੂੰ, ਤੁਹਾਨੂੰ ਪਤਾ ਹੀ ਆ, ਆਪਾਂ ਦੁੱਧ ਦੁੱਧ ਲੈਣਾ ਹੁੰਦਾ ਆ ਨਿਆਣਿਆਂ ਵਾਸਤੇ, ਆਪ ਵੀ ਪੀਣਾ ਹੁੰਦਾ, ਨਿਆਣਿਆਂ ਦਾ ਤਾਂ ਬਹਾਨਾ ਆ। ਭਾਂਡੇ, ਘਰ ਦਾ ਕੰਮ ਕਰਨਾ ਹੁੰਦਾ, ਭਾਂਡੇ ਮਾਂਜਣੇ ਹੁੰਦੇ ਸਭ ਤੋਂ ਪਹਿਲਾਂ ਸਵੇਰ ਨੂੰ ਉੱਠ ਕੇ। ਫਿਰ ਕੱਪੜੇ ਬਹੁਤ ਜ਼ਿਆਦਾ ਪਏ ਹੋਏ ਆ, ਲੇਕਿਨ ਅੱਜ ਮੈਂ ਹੱਥਾਂ ਨਾਲ ਨਹੀਂ ਧੋਣੇ, ਆਪਾਂ ਮਸ਼ੀਨ ਠੀਕ ਕਰਵਾ ਲੈਣੀ। ਅੱਜ ਮੈਂ ਮਸ਼ੀਨ ਠੀਕ ਕਰਵਾ ਕੇ ਮੈਂ ਮਸ਼ੀਨ 'ਚ ਧੋਣੇ ਆ, ਕਿਉਂਕਿ ਬਹੁਤ ਜ਼ਿਆਦਾ ਕੱਪੜੇ ਹੋਏ ਆ, ਟੋਕਰੀ ਭਰ ਕੇ ਕੱਪੜੇ ਹੋਏ ਆ ਤੇ ਮੇਰੇ ਹੱਥਾਂ ਨਾਲ ਤਾਂ ਹੋਏ ਨਹੀਂ ਬਸ। ਤੇ ਉੱਤੋਂ ਠੰਡ ਬਹੁਤ ਜ਼ਿਆਦਾ ਹੋ ਗਈ ਆ ਤੇ ਠੰਡਾ ਪਾਣੀ ਆ, ਠੰਡਾ ਪਾਣੀ। ਕੱਲ ਸਾਡੇ ਸੀ ਪਿੰਡ ਨਗਰ ਕੀਰਤਨ, ਅੱਜ ਹੈਗਾ ਆ ਪਾਠ ਬਾਬਾ ਜੀ ਦਾ। ਦੱਸਿਓ ਕਿਹਨਾਂ ਕਿਹਨਾਂ ਦੇ ਪਿੰਡ ਨਗਰ ਕੀਰਤਨ ਨਿਕਲ ਗਿਆ ਤੇ ਕਿਹਨਾਂ ਕਿਹਨਾਂ ਦੇ ਪਿੰਡ ਹਜੇ ਹੈਗਾ ਆ। ਇਹਨੂੰ ਕੁੱਟਦੀ ਕੁੱਟਦੀ ਮੈਂ, ਇਬਾਦਤ ਨਾ ਮੇਰੀ ਮਿੱਟੀ ਖਾਂਦੀ ਆ। ਇੱਦਾਂ ਦੱਸਿਓ ਕੌਣ ਕੌਣ ਕਰਦਾ ਹੁੰਦਾ। ਕੱਲ ਦੇ ਨਾ ਨਿਊਡਲ ਬਚੇ ਹੋਏ ਸੀ ਤੇ ਹੁਣ ਦੁਪਹਿਰ ਹੋ ਗਈ ਆ, ਮੈਂ ਕਿਹਾ ਇਹੀ ਗਰਮ ਕਰਕੇ ਖਾਂਦੇ ਆ, ਟੇਸਟੀ ਬਹੁਤ ਲੱਗਦੇ ਆ। ਇਬਾਦਤ ਜੀ, ਰੋਟੀ ਖਾਣੀ ਆ? ਕੇਕ ਲੈ ਕੇ ਅੰਦਰ ਆ ਜਾਓ, ਅੰਦਰ ਆ ਜਾਓ ਪਲੀਜ਼। ਇਬਾਦਤ, ਚੱਲ ਇੱਥੋਂ ਉੱਠ। ਸ਼ੂਜ਼ ਨਹੀਂ ਪਾਉਣੇ, ਤਿਆਰ ਹੋ ਗਿਆ, ਸੋਹਣਾ ਬਹੁਤ ਲੱਗਦਾ ਪਿਆ ਇਬਾਦਤ ਦੇ ਕੱਪੜੇ ਪਾ ਕੇ। ਸ਼ੂਜ਼ ਨਹੀਂ, ਬੈਲੀ ਸੋਹਣੀ ਲੱਗਣੀ ਇਹਨਾਂ। ਹੁਣ ਚੱਲੀਏ ਗੁਰਦੁਆਰੇ। ਸਾਡੇ ਅੱਜ ਗੁਰਦੁਆਰੇ ਹੈਗਾ ਆ ਪਾਠ। ਬੂਟ ਮੈਨੂੰ ਕਹਿੰਦੇ ਰਹਿਣ ਦੇ, ਬੇਲੀ ਪਾ ਲਾ ਹਨਾ, ਇੱਥੇ ਚੱਲ ਜਾ ਹੈ। ਗੁਰਦੁਆਰੇ ਆ ਗਏ ਸੀ ਹੈ। ਹੁਣ ਆਪਾਂ ਚੱਲੇ ਆ ਕਿਤੇ ਹੋਰ ਘੁੰਮੀ ਘੁੰਮੀ ਕਰਨ, ਉਹ ਵੀ ਤੁਹਾਨੂੰ ਦੱਸਦੇ ਆ। ਫੋਨ ਵੱਜਦਾ ਪਿਆ ਪਾਪਾ ਦਾ, ਪਾਪਾ ਲੱਗੇ ਹੋਏ ਆ ਨਹਾਉਣ ਤੇ ਜੈਵੂ ਕਾਕਾ ਹੋ ਗਿਆ ਤਿਆਰ। ਹੁਣ ਟੋਰ ਚੈੱਕ ਕਰੋ, ਟੋਰ। ਜੈਵੂ, ਆਪਣੀ ਆਊਟਫਿਟ ਦਿਖਾਓ। ਪਾਪਾ ਨਹਾਉਂਦੇ ਪਏ, ਵੇਟ ਕਰ ਲਓ। ਸ਼ੂਜ਼ ਪਾ ਲਿਆ, ਬਲੈਕ ਕਲਰ ਦੀ ਜੀਨ ਪਾ ਲਈ ਆ, ਥੱਲੇ ਕੋਟੀ ਤੇ ਉੱਤੋਂ ਜੈਕਟ ਪਾ ਕੇ ਤਿਆਰ ਹੋ ਗਿਆ ਆ। ਆਪਾਂ ਹੋ ਗਏ ਸੀ ਤਿਆਰ ਸ਼ਿਆਰ, ਮੈਂ ਆਹ ਸੂਟ ਪਾ ਲਿਆ, ਇਬਾਦਤ ਨੇ ਵੀ ਤਿਆਰ ਹੋ ਗਈ ਆ, ਥੋੜੀਆਂ ਇਬਾਦਤ ਦੀ ਲੱਤਾਂ ਨਿਕਲੀਆਂ ਆ। ਤੇ ਜੈਵੂ ਲੈਣ ਗਈ ਹੋਈ ਆ ਆਪਣੇ ਵਾਸਤੇ ਲੋਲੀਪੌਪ, ਕਿਉਂਕਿ ਐਕਟਿਵਾ ਤੇ ਜਾਣਾ ਹਨਾ ਤੇ ਸਾਨੂੰ ਲੋਲੀਪੌਪ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ। ਹੁਣ ਸਾਨੂੰ ਰੁਕਣਾ ਪਿਆ ਰਸਤੇ 'ਚ ਕਿਉਂਕਿ ਇਹਦਾ ਇੰਜਨ ਆਇਲ ਚੇਂਜ ਕਰਵਾਉਣਾ ਆ ਤੇ ਕਾਫੀ ਟਾਈਮ ਹੋ ਗਿਆ ਕਰਵਾਇਆ ਨਹੀਂ ਸੀ ਤੇ ਨਾ ਹੀ ਸਰਵਿਸ ਹੋਈ ਨਾ ਹੈ।
ਸੜ ਗਿਆ।
ਹਾਏ ਹਾਏ, ਸਿਮੂ, ਸੜ ਗਿਆ ਤੇਲ ਸਾਰਾ ਹੀ।
ਸੜ ਗਿਆ।
ਕਿੰਨਾ ਟਾਈਮ ਹੋ ਗਿਆ, ਜੇ ਨਾ ਕਰਵਾਉਂਦੇ ਐਕਟਿਵਾ ਦਾ ਨੁਕਸਾਨ ਹੋਣਾ ਸੀ।
ਇਹ ਤਾਂ ਮਰ ਜਾਣਾ ਸੀ ਤੇ ਲੋਕੇ ਖਤਮ ਸੀ।
ਕਾਹਤੋਂ ਸੀ? ਹੈ ਹੀ ਨਹੀਂ ਤੇਲ ਹੀ।
ਹੈ ਨਹੀਂ ਤੇਲ, ਮੈਂ ਲਿਆਇਆ ਨਹੀਂ, ਖੁੱਲ੍ਹੀ ਚੱਲਦੀ।
ਹਾਂ,
ਇਹ ਗਰਮ ਹੁੰਦੀ ਹੋਣੀ ਆ।
ਹਾਂ, ਝਟਕੇ
ਕੱਟ ਕੇ
ਗਰਮ ਹੋਏ
ਮਾਰਦੀ ਪਈ ਸੀ।
ਮਾਰਦੇ ਤੇ
ਤੁਹਾਡਾ ਕੰਮ ਹੋ ਜਾਣਾ ਸੀ, ਮੇਰਾ ਨਹੀਂ ਹੋਣਾ।
ਕੰਮ ਹੋ ਜਾਣਾ ਸੀ ਇਹਦਾ ਜੇ ਮੈਂ ਨਾ ਤੈਨੂੰ ਕਿਹਾ ਸੀ ਨਾ।
ਹਨਾ।
ਤੁਹਾਡੀ ਵੀ ਹੈ ਨਾ ਮੋਗਲਾ ਚੈੱਕ।
ਗੱਡੀ ਕਰ ਲਓ।
ਤੇਲ ਪਾਉਂਦੇ ਪਏ ਹੁਣ, ਇੰਜਨ ਆਇਲ ਸੌਰੀ। ਬੁਰਾ ਹਾਲ ਹੋ ਜਾਣਾ ਸੀ, ਨਹੀਂ ਤਾਂ ਉਹ ਹੋ ਜਾਣੀ ਸੀ ਐਕਟਿਵਾ ਖਰਾਬ।
ਆਹ ਜੁਗਾੜ ਵਧੀਆ ਬਣਾਇਆ।
ਬਚਾਅ ਹੋ ਗਿਆ। 10,000 ਦਾ ਘੱਟੋ ਘੱਟ ਨੁਕਸਾਨ ਹੋਣਾ ਸੀ ਸਿੱਧਾ ਹੀ। ਜੈਬੂ, ਹਾਂਜੀ, ਚੱਲੇ ਚੱਲੇ, ਬਸ ਐਕਟਿਵਾ ਠੀਕ ਕਰਵਾ ਦਈਏ। ਕਿੱਦਾਂ ਫਿਰ ਸੋਹਣਿਆ?
ਨਹੀਂ, ਮੈਂ ਪੇਮੈਂਟ ਕਰਦਾ ਗੱਲ।
ਨਾ ਨਾ ਨਾ, ਕਰ ਲੋ ਕਰ ਲੋ।
ਇੱਥੋਂ ਸਰ ਗਿਆ ਜੇ ਕਿਤੇ ਨਾ ਕਰਾਉਣ ਤੇ।
ਪਰ ਇੰਨਾ ਕੁ ਤਾਂ ਖਿਆਲ ਰੱਖਣਾ ਚਾਹੀਦਾ ਤੇਲ ਮੋਮਲਾ ਉਹਦਾ ਤਾਂ।
ਭਾਈ ਰੱਖਣਾ ਚਾਹੀਦਾ ਖਿਆਲ ਯਾਰ, ਇਹ ਰੱਖਿਆ ਨਹੀਂ ਘਰਦਿਆਂ ਨੇ ਖਿਆਲ।
ਆਇਆ ਦੇਖ ਲਾ, ਹੁਣ ਮਹੀਨਾ ਹੀ ਹੋਇਆ ਹਲੇ।
ਹਨਾ, ਚਲੋ thank you.
ਚਲਾਈ ਤੇ ਹੈ ਨਾ ਜਿੱਦਾਂ ਚਲਾਈ ਆ।
ਸਾਡੇ ਚਲਾਈ ਬਹੁਤ ਹੁੰਦੀ ਹੈ ਸਾਡੇ ਹੁਸ਼ਿਆਰਪੁਰ ਆਉਣ ਜਾਣ, ਦੋ ਗੇੜੇ ਹੁਸ਼ਿਆਰਪੁਰ।
ਹਾਂ, ਉਹੀ ਤਾਂ ਗੱਲ ਆ।
ਇਹ ਤਾਂ ਸਿੰਮੂ ਲੰਬਾ ਰੂਟ ਕੱਢਿਆ ਅੱਜ, ਸਾਨੂੰ ਤਾਂ ਪਤਾ ਲੱਗ ਗਿਆ। ਜੇ ਤਾਂ ਏਦਾਂ ਚਲਾਉਂਦੇ ਰਹੇ ਸ਼ਾਮ ਤੱਕ, ਸ਼ਾਮ 84 ਤੱਕ ਫੇਰ ਹੋ ਜਾਣਾ ਸੀ ਨਾ। ਮੇਰੀ ਐਕਟਿਵਾ ਵੀ ਇੱਕ ਵਾਰੀ ਹੁੰਦੀ ਹੋਇਆ ਸਾਨੂੰ ਤਾਂ ਏਦਾਂ ਹੋਇਆ ਸੀ, ਪਤਾ ਕਿੰਨਾ 6-7 ਹਜ਼ਾਰ ਰੁਪਏ ਉਦੋਂ ਹੀ ਲੱਗ ਗਿਆ ਸੀ। 2019 ਦੀ ਗੱਲ ਆ ਹਨਾ। ਚਲੋ ਚੱਲੀਏ ਹੁਣ ਆਪਾਂ, ਹੋ ਗਈ ਐਕਟਿਵਾ ਠੀਕ। ਹੁਣ ਆਪਾਂ ਰੁਕੇ ਆ ਮਠਿਆਈ ਲੈਣ ਤੇ ਥੋੜਾ ਵੇਟ ਹੋਰ ਰੁਕਿਓ, ਆਪਾਂ ਤੁਹਾਨੂੰ ਪਤਾ ਲੱਗ ਜੂਗਾ ਆਪਾਂ ਕਿੱਥੇ ਚੱਲੇ ਆ। ਵੈਸੇ ਥੰਬਨੇਲ ਤੋਂ ਪਤਾ ਲੱਗੀ ਜਾਣਾ ਸੀ ਮੂੰਹ। ਹਾਂ, ਆਪਾਂ ਨਾ ਅਮਨ ਦੀਦੀ ਘਰੇ ਚੱਲੇ ਆ ਸਹਿਜ ਹੋਣਾ ਕੋਲ। ਜੈਬੂ, ਜੈਬੂ ਪੂਰੀ ਟੌਰ ਕੱਢੀ ਹੋਈ ਆ, ਇੰਨਾ ਪਤਾ ਹੀ ਨਹੀਂ ਕਿ ਥੰਬਨੇਲ 'ਚ ਪਤਾ ਲੱਗੀ ਜਾਣਾ। ਮੈਂ ਵੀ ਕਹੀ ਜਾਂਦੀ ਸਰਪ੍ਰਾਈਜ਼ ਸਰਪ੍ਰਾਈਜ਼। ਕਹਿੰਦੀ ਕਹਿੰਦੀ ਮੰਮੀ ਸਮੋਸਾ। ਹਾਸਾ ਉਹ ਆਇਆ। ਰੁਕ ਜਾ ਰੁਕ ਜਾ, ਸਕੂਟਰ ਇੱਥੇ ਹੀ ਆ, ਵੇਟ ਕਰੋ। ਮਠਿਆਈ ਲੈਂਦੇ ਪਏ ਆ। ਬਾਤ ਨੇ ਕੀ ਖਾਣਾ? ਉਹ ਬਾਤ ਖੁਸ਼ ਆ ਜੀ, ਬਾਤ ਖੁਸ਼ ਆ। ਬਾਤ ਘੁੰਮ ਫਿਰ ਕੇ ਖੁਸ਼ ਰਹਿੰਦਾ ਆ, ਹੈਨਾ ਬਾਤ? ਬਾਏ ਕਰਦੇ ਚਲੋ, ਬਾਏ। ਆ ਗਏ ਆ ਗਏ ਆਪਾਂ ਦੀਦੀ ਘਰੇ, ਜਾ ਕੇ ਤੁਹਾਨੂੰ ਮਿਲਾਉਂਦੇ ਆ। ਆ ਗਏ ਜੀ, ਆ ਗਏ।
ਛੋਟੀ ਜੀ ਸਾਡੀ, ਸਹੀ ਗੱਲ ਆ, ਉਹ ਇਬਾਦਤ ਹੈ ਜਬ।
ਡਰੀ ਕਿੱਦਾਂ
ਉਹ ਡਰ ਗਈ।
ਕੀ ਹੋਇਆ?
ਪਤ ਕੀ ਹੋਇਆ?
ਬਾਏ ਕਰ ਕੇ ਉਹਦੇ ਵਿੱਚ ਫੋਨ।
ਮੈਂ ਇੰਨਾ ਡਰਾਵਣਾ ਦੇਖਣ ਨੂੰ।
ਹਾਈ ਕਰਦੇ।
ਉਹ ਦੀਦੀ ਆਈ ਆ ਪੁੱਤ, ਉਹਦੇ ਦੀਦੀ। ਨਹੀਂ ਨਹੀਂ, ਕੁਝ ਕਹਿੰਦੀ।
ਨਹੀਂ, ਡਰਦੀ ਪਈ ਆ ਨਾ।
ਡਰ ਗਈ, ਡਰ ਗਈ, ਡਰ ਗਈ, ਡਰਦੀ ਪਈ ਆ।
ਜੈਬੂ ਨੇ ਹੋਰ ਭਾਵੇਂ ਕਦੀ ਕਿਸੇ ਨੂੰ ਚੀਜ਼ ਦਵੇ ਨਾ ਦਵੇ, ਸਾਈਜ਼ ਨੂੰ ਚੀਜ਼ ਹੀ ਦਿੱਤੀ ਆ ਕਿ ਚੇਪਸ ਦਿੱਤੇ। ਕਹਿੰਦੀ ਅੱਜ ਆਪਾਂ ਦੋਨੇ ਭੈਣਾਂ ਖਾਂਦੀਆਂ ਇਕੱਠੇ ਬਹਿ ਕੇ,
ਹੂੰ।
ਅੱਛਾ, ਇਹਨਾਂ ਪਿਆਰ ਹੈ ਇਹਦਾ।
ਨਾ
ਹੈਨਾ? ਤੇ ਉਹਨੂੰ ਵੀ ਚੀਜ਼ੀ ਦੇ। ਨਹੀਂ ਆ
ਨੋ, ਹੁਣ ਕਹਿੰਦੀ।
ਨੋ, ਕਹਿੰਦੀ ਹੁਣ ਨਹੀਂ।
ਕਿੱਦਾਂ ਰਿਹਾ ਫਿਰ ਸਫ਼ਰ?
ਸਫ਼ਰ ਵਧੀਆ ਰਿਹਾ ਭਾਜੀ, ਸਫ਼ਰ ਤਾਂ ਬਹੁਤ ਵਧੀਆ ਰਿਹਾ।
ਵਧੀਆ ਰਿਹਾ, ਪਤਾ ਲੱਗ ਗਿਆ ਹੈ ਨਹੀਂ, ਇੰਨਾ ਦੂਰ ਨਹੀਂ ਹੈਗਾ।
ਹਾਂ, ਲਾਗੇ ਹੀ ਆ।
ਲੱਗ ਗਈ ਉੱਥੋਂ ਸ਼ਾਮ 84।
ਉਹ ਹੁਸ਼ਿਆਰਪੁਰ ਪੈਂਦਾ 22-23 ਕਿਲੋਮੀਟਰ, ਇਹ ਪੈ ਗਿਆ 29 ਕਿਲੋਮੀਟਰ।
ਹਾਂ, 29 ਤੇ
ਕਠਾਰ ਤੋਂ ਹੀ ਨਾ ਤੁਹਾਡਾ
ਕਠਾਰ ਤੋਂ ਨਹੀਂ, ਸ਼ਾਮ 84 ਤੋਂ।
ਨਹੀਂ, ਸ਼ਾਮ 84।
ਸ਼ਾਮ 84 ਨੇ, ਸ਼ਾਮ 84 ਤੋਂ ਉੱਥੋਂ ਫਿਰ ਲੱਗ ਗਈ ਆ।
ਹੂੰ।
ਉੱਥੇ ਜ਼ਿਆਦਾ ਲੱਗ, ਹਾਂ, ਰਸਤਾ ਵਧੀਆ ਸੀ।
ਸ਼ਾਮ 84 ਤੋਂ ਲੱਗ ਗਈ ਆ। ਉਹ ਸੜਕੇ ਤੱਕ ਤਾਂ ਆਪਾਂ ਆਉਂਦੇ ਰਹਿੰਦੇ ਆ ਨਾ, ਸੜਕੇ ਮੇਰੇ ਨਾਨਕੇ ਆ।
ਆਹ ਸੜਕ।
ਨਹੀਂ, ਉਹ ਵਾਲਾ ਤੇ ਸੜਕ ਆ ਪਿੱਛੇ ਜਿਹੜਾ ਆਪਣੇ ਬੁੱਲਵਾਲ ਦੇ ਕੋਲ।
ਅੱਛਾ ਅੱਛਾ, ਜੇ ਤੁਸੀਂ ਪਿੰਡਾਂ ਵਿੱਚ ਤੁਹਾਨੂੰ ਪਤਾ ਹੁੰਦਾ, ਹੋਰ ਲੱਗੇ।
ਪਿੰਡਾਂ ਬਾਈ ਦੇ ਲੱਗ ਗਏ ਆ।
ਹਾਂ, ਜਿਹੜਾ ਉਹ ਗੇਟ ਨਹੀਂ ਤੁਸੀਂ, ਜਿਹੜਾ ਤੁਸੀਂ ਗੇਟ ਕਹਿੰਦੇ ਸੀਗੇ, ਉਹ ਗੇਟ ਰਾਹੀਂ ਆਉਣਾ ਇੱਧਰ ਨੂੰ ਫਿਰ।
ਨਹੀਂ, ਪਰ ਮੇਨ ਰਸਤਾ ਭਾਜੀ ਇਹ ਲੱਗਦਾ ਆ। ਹਾਂਜੀ। ਅੱਛਾ ਅੱਛਾ ਅੱਛਾ, ਬੁੱਲੋਵਾਲ ਵਾਲ ਦੀ ਕਹਿੰਦੇ ਹੋਣੇ ਤੁਸੀਂ।
ਹਾਂ, ਉਹ ਹਾਂ, ਉਹ ਉੱਥੇ ਜਾਂਦਾ ਸੋਤੜੇ, ਅੱਗੇ ਸਰਾਂ।
ਹਾਂ। ਅੱਛਾ।
ਸਰਾਂ ਨਿਕਲ ਜਾਂਦਾ ਅੱਗੇ।
ਠੀਕ ਆ, ਠੀਕ ਆ, ਠੀਕ ਆ।
ਚੱਕ ਸੋਤੜਾ।
ਪਰ ਮੈਨੂੰ ਉਧਰ ਬੁੱਲੋਵਾਲ ਵਾਲ ਦੀ ਜਾਣ ਦੀ ਆਦਤ ਨਹੀਂ ਹੈਗੀ ਯਾਰ ਭਾਜੀ। ਮੈਨੂੰ ਇਹ ਰਸਤਾ ਵਧੀਆ ਲੱਗਦਾ, ਹਰਿਆਣੇ ਨਾਲ ਸਿੱਧਾ ਰਸਤਾ ਵਧੀਆ, ਪੱਧਰਾ ਰਸਤਾ ਵਧੀਆ।
ਅੱਛਾ ਅੱਛਾ, ਇਹ ਪੱਧਰਾ ਆਰਾਮ ਵਧੀਆ ਐਨ। ਸਹਿਜ ਬੰਦ ਘੱਟ ਕਰ,
ਪਿੰਡਾਂ ਵਿੱਚ ਦੀ ਔਖਾ ਹੋ ਜਾਂਦਾ। ਕਿੱਦਾਂ ਪੀਣ ਦੀ ਕੋਕ।
ਬੰਦ ਕਰ ਦੇ ਫਿਰ
ਇਹ ਖਾਣ ਪੀਣ ਨੂੰ ਤੇਜ਼ ਆ ਮੇਰੀ ਲਾਡਲੀ।
ਹਿੰਦੀ ਪਈ ਅਗਲੀ ਹੁੰਦੀ ਲੱਗ ਪਈ ਆ। ਤਾਂ ਇਹਨੇ ਬਹੁਤ, ਇਹ ਬਹੁਤ ਤੰਗ ਕਰਦੀ ਰਸਤੇ 'ਚ।
ਅੱਛਾ,
ਸਹੀ ਗੱਲ ਆ।
ਇਹ ਉਹ ਨਹੀਂ ਕਰਦੀ ਹੈਗੀ, ਇਹ ਬਹੁਤ ਤੰਗ ਕਰਦੀ।
ਇਹ ਹੁਣ ਫਿਰ ਹੋ ਗਈ ਹੈ ਨਾ ਸਮਝਦਾਰ ਥੋੜੀ।
ਇਹ ਤਾਂ ਸਮਝਦਾਰ ਆ ਹੁਣ।
Thank you.
Thank you.
ਇਹ ਇਹਦੀ ਹਾਣੀ ਨਹੀਂ ਹੈਗੀ।
ਦਵਾ ਖੋਲ ਕੇ।
ਇਹ ਕਿੰਨੇ ਸਾਲ ਦੀ ਜੱਸੂ ਆਪਣੀ?
ਇਹ ਹੋ ਗਈ 1.5 ਕੁ ਸਾਲ ਦੀ ਹੋ ਚੱਲੀ ਹੈ।
ਕਿੰਨੇ ਦਾ ਬਰਥਡੇ ਹੈ? ਬਰਥ ਕਦੋਂ ਦਾ ਇਹਦਾ?
ਮੈਂ ਕਹਿੰਦਾ ਫਿਰ 2 ਸਾਲ ਦੀ ਹੋ ਚੱਲੀ ਹੈ। ਇਹਦਾ ਬਰਥਡੇ ਦਾ
2 ਸਾਲ ਦੀ ਹੋ ਗਈ ਹੋਣੀ ਹੈ। ਇਹ ਸਾਲ ਦੀ ਹੋਈ ਅਜੇ।
ਆ ਹੁਣ ਨੰਗੇ, ਇਹਦਾ ਬਰਥਡੇ ਆਉਣਾ ਹੁਣ ਆ
ਆਉਣਾ ਇਹਦਾ ਤੇ
ਆ ਲਓ, ਮੈਨੂੰ ਵੀ ਦੇ ਦਿਓ।
12ਵੀਂ।
ਬਸ 1 ਸਾਲ ਦੀ ਹੋਈ ਅਜੇ।
ਇਹ 12ਵੀਂ ਦੀ ਆ, 12ਵੀਂ ਚ ਆਉਣਾ।
ਇਹ ਮੈਨੂੰ ਵੀ ਦੇ ਇੱਕ।
12ਵੀਂ ਤੇ ਬਸ ਇਹ
28 29 ਦੀ
ਇਧਰ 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 ਇਧਰ।
2 ਸਾਲ ਦੀ ਹੋਈ।
ਉਦੋਂ 2 ਸਾਲ ਦੀ ਹੋਣਾ।
ਇਹ ਛੋਟੀ 1 ਸਾਲ ਦੀ 2 ਮਹੀਨਿਆਂ ਦੀ ਆ।
ਬਸ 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 ਬਸ।
ਇਹਦਾ ਇੱਕ ਬਰਥਡੇ ਮਨਾਇਆ।
ਸਹਿਜ ਤਾਂ ਵੱਡੀ ਹੈ ਨਾ ਸਹਿਜ, ਇਬਾਦਤ ਜੈਵੂ ਵੱਡੀ ਹੈ ਜੇ ਇਬਾਦਤ ਜੈਵੂ ਹੋ ਗਈ ਆਪਣੀ 3 ਸਾਲ ਦੀ, ਚੌਥਾ ਸਾਲ ਲੱਗ ਗਿਆ ਜੈਵੂ ਨੂੰ।
ਹੂੰ
ਸਹਿਜ ਨੇ ਸਾਡੇ ਕਰਕੇ ਛੁੱਟੀ ਕੀਤੀ ਸੀ ਸਹਿਜ ਹੈ ਸਕੂਲ ਨਾਲ ਛੁੱਟੀ ਸੀ ਅੱਜ ਕੀਤੀ ਸੀ ਨਾ।
ਫਿਰ ਆਪਾਂ ਕਿਹਾ ਡਿਸਟਰਬ 'ਚ ਰਹਿਣਾ, ਇਹਨੂੰ ਵੀ ਲੈਣ ਜਾਣਾ ਉਧਰ ਨੂੰ, ਮੈਂ ਵੀ ਜਾਣਾ ਸੀ ਕੰਮ। ਤੇ
ਅੱਛਾ ਜੀ,
ਹੂੰ।
ਫਿਰ ਇਹ ਵੀ ਜਿਹਦਾ ਰਹਿਣਾ ਹੈਗਾ, ਉਹਨੂੰ ਵੀ ਲੈਣ ਜਾਣਾ।
ਇਹ ਤਾਂ ਹੈ।
ਹੁਣ ਇਹਦੀ ਭੱਜ ਦੌੜ ਪੈਣੀ ਲੈ ਕੇ ਆਉਣ ਨੂੰ।
ਇਹ ਤਾਂ ਹੈ ਬਾਈ।
ਨਹੀਂ, ਤੁਸੀਂ ਆਪ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ ਹਾਂ।
ਉਹ ਬੱਚਿਆਂ ਨੂੰ ਲੈਣ ਜਾਣਾ ਜਾਣਾ ਹੀ ਪੈਂਦਾ, ਛੱਡ ਕੇ ਆਉਣਾ, ਲੈਣ ਜਾਣਾ। ਹੁਣ ਮੇਰੀ ਨੂੰ ਵੀ ਲੱਗ ਜਾਣਾ ਹੈਂ।
ਉੱਦਾਂ ਤਾਂ ਬੱਸ ਵੀ ਹੈਗੀ ਲੱਗੀ, ਪਰ ਬੱਸ ਦੇ ਵਿੱਚ ਫਿਰ ਬੱਚਾ ਲੇਟ ਹੋ ਜਾਂਦਾ, ਸ਼ਾਮ ਤੱਕ ਆਉਂਦਾ ਆਉਂਦਾ 4 ਵੱਜ ਜਾਂਦੇ ਆ, ਉਦੋਂ ਤੱਕ ਭੁੱਖਾ ਪਿਆਸਾ ਵੀ ਰਹਿ ਜਾਂਦਾ।
ਇਹ ਤਾਂ ਹੈ ਭਾਜੀ। ਹੂੰ।
ਇਹ ਤਾਂ ਵਧੀਆ ਨਾ, ਆਪ ਬੰਦਾ ਲੈ ਕੇ
ਆਪ ਹੀ ਲੈ ਆਓ
ਆਪ ਲਿਆਵੇ ਜਾ ਕੇ, ਹਨਾ।
ਹਨਾ ਤੇ।
ਆਪ ਹੀ, ਜੇ ਛੁੱਟੀ ਕਰਨੀ ਛੁੱਟੀ ਕਰ ਲਓ, ਜਿੱਦਾਂ ਹੁਣ ਮਹੀਨੇ ਛੁੱਟੀਆਂ ਪੈਣੀਆਂ, ਕਿਰਾਇਆ ਨਹੀਂ ਪੂਰਾ ਲੈਣਾ।
ਹੂੰ। ਇਹ ਤਾਂ ਹੈ।
ਹਾਂ, ਤੁਸੀਂ ਵੀ ਆਪ ਛੱਡ ਕੇ ਆਇਆ ਕਰੋ।
ਹੂੰ।
ਜੈਵੂ ਨੂੰ ਲਾਉਣਾ ਅਗਲੇ ਸਾਲ ਸਕੂਲ।
ਹੋਰ ਕੀ। ਇਹਨੂੰ ਆਪਾਂ ਆਪ ਹੀ ਛੱਡ ਗਿਆ ਕਰਨਾ, ਆਪ ਹੀ ਲਿਆਇਆ ਕਰਨਾ।
ਹੁਣ ਜਿੱਦਾਂ ਸਾਡੇ ਦੋ ਬੱਚੇ ਹੋਏ ਨੇ, ਸਾਨੂੰ ਤਾਂ ਵਧੀਆ ਰਹਿਣਾ।
ਇਹਨੇ ਉੱਦਾਂ ਵੀ ਨਹੀਂ ਜਾਣਾ ਮੇਰੇ ਬਿਨਾਂ, ਦੇਖੀ। ਇਹਨੇ ਕਹਿਣਾ ਤੁਸੀਂ ਛੱਡ ਕੇ ਆਓ।
ਜੈਵੂ, ਸਹਿਜ ਦੇ ਸਕੂਲ ਲੱਗਣਾ ਉੱਤੇ ਕਹੀ ਚਲੋ ਦੀਦੀ ਦੇ ਸਕੂਲ ਲੱਗਣਾ ਹੈ।
ਉਹ ਉਦਾਂ ਹੀ ਸਿਰ ਲਾਈ ਜਾਂਦੀ।
ਜੈਬੂ ਕਹਿੰਦੀ ਮੈਂ ਜੈਬੂ ਹਾਂ।
ਇਹਦਾ ਧਿਆਨ ਉੱਧਰ ਹੀ ਹੈ ਸਾਰਾ।
ਜੈਬੂ ਬੋਲੀ, ਜੈਬੂ ਜੈਬੂ ਕਿਆ?
ਜੈਬੂ।
ਅੱਛਾ।
ਮੈਂ ਜੈਬੂ ਹਾਂ। ਆਪਣਾ ਵੀ ਟੀਵੀ ਉੱਤੇ ਪਿਆ, ਘਰੇ ਲਾ ਦਿੰਦੇ ਆ ਨਾ।
ਉਹ ਤੇਜਾ ਦਾ ਬਲੌਗ ਦੇਖਿਆ ਦੀਵਾਲੀ ਵਾਲਾ, ਇਹਨੇ ਦੇਖ ਲਿਆ ਕਿ ਪਨੀਰ ਪਹਿਲੇ ਖਾ ਲਿਆ, ਇਹਨੇ ਦੇਖ ਲਿਆ ਬਲੌਗ 'ਚ ਕਿ ਨਹੀਂ ਮੇਰੇ ਵਾਲ ਕਿਸੇ ਨੇ ਦੇਖਿਆ, ਮੂੰਹ ਜਾਂ ਕੱਢ ਕੇ ਨਾਲ ਚੁੱਟੀ ਚਲ ਗਈ ਬਾਹਰ ਨੂੰ, ਕਿ ਮੇਰੇ ਨਾਲ ਨਹੀਂ ਦੇਖਿਆ ਕਿਸੇ ਨੇ।
ਹਾਂ,
ਇਹਦੇ ਤੇ ਮੈਂ ਨਿਗਾਹ ਮਗਰ, ਮੈਂ ਕਿਹਾ ਉਹਦੇ ਕਰਦੀ ਮਗਰ।
ਬਹੁਤ ਚਲਾਕ ਹੈ।
ਨਹੀਂ, ਆ ਜਾਓ
ਆਇਓ ਭਾਜੀ ਪਿੰਡ।
ਕੋਈ ਨੀ, ਜ਼ਰੂਰ ਆਵਾਂਗੇ,
ਕਿਹਦੇ ਨਾਲ ਆਓ,
ਆਇਓ ਆਇਓ, ਮੋਸਟ welcome, ਆਇਓ ਜ਼ਰੂਰ।
ਆਵਾਂਗੇ ਉਦੋਂ ਉਦੋਂ ਨੂੰ ਸਾਡਾ ਲੱਗਿਆ ਰਹਿੰਦਾ ਗੇੜਾ।
ਮਾਰਿਓ ਕਿਹੜਾ ਕਿਹਦੇ ਪਿੰਡ।
ਆਇਓ ਆਇਓ।
ਕਰਾਂਗੇ ਫੋਨ ਜਦੋਂ ਆਪਾਂ ਆਉਣਾ ਨਾ ਉਦੋਂ।
ਹਾਂ, ਮੈਂ ਕਿਹਾ ਸੀ ਤੁਹਾਨੂੰ ਅੱਗੇ ਵੀ ਦੀਦੀ ਨੂੰ ਕਿ ਜ਼ਰੂਰ ਆਇਓ।
ਆ ਹੁਣ ਜਾਣਾ ਸੀਗਾ, ਫੇਰ ਰੁਕ ਗਏ ਸੀ, ਫੇਰ ਦੁਬਾਰਾ ਹੁਣ ਜਾਵਾਂਗੇ।
ਆਇਓ ਆਇਓ। ਹਾਂ,
ਫਿਰ ਹੁਣ ਇੱਧਰ ਹੀ ਆ ਗਿਆ ਫੇਰ ਅੜ ਤੇ ਜਾ ਹੀ
ਚਲੋ ਜੀ, ਫਰੈਂਚ ਫਰਾਈਜ਼ ਆ ਗਏ,
ਨਿਆਣਿਆਂ ਦੇ ਫੇਵਰੇਟ।
ਨਾ ਹੋਇਆ।
ਨਿਆਣਿਆਂ ਦੇ ਫੇਵਰੇਟ।
ਚੱਲ ਬਸ ਕਰ ਹੁਣ ਤੂੰ, ਉਹ ਚੀਜ਼ ਹੀ ਖਾ ਲਾ ਨਵੀਂ
ਆ ਦੇ ਚੀਜੀ
ਤੇ ਬਸ ਕਰੋ ਹੁਣ ਤੁਸੀਂ।
ਲੈ ਲਾ।
ਇਹ ਪਿੰਦੀ ਨਹੀਂ ਹੈਗੀ, ਉੱਤੇ ਲੱਗੀ ਹੋਈ ਹੈ ਸੈਮ। ਇਹ ਨਾ ਕਿ ਉਹ ਪਿੰਦੀ ਆ, ਉਦਾਂ ਦੇ ਉਦਾਂ ਹੀ ਆ, ਬਸ ਉਹਨੂੰ ਵਧੀਆ ਲੱਗਦਾ ਕਹਿਣ ਜਿਹਾ।
ਨਾ ਕਰੇ।
ਪਿੰਦੀ ਆ, ਉਹਦਾ ਧਿਆਨ ਉੱਧਰ ਚਲ ਗਿਆ। ਸਿਮੂ, ਦੇ ਦੋ ਇਹਨੂੰ ਇੱਕ ਟਿੱਡੇ ਟਿੱਡੇ ਜੇ। ਖਾ ਲੋ ਖਾ ਲੋ। ਸਹਿਜੋ ਸਾਡੀ ਆਈ। ਅੱਛਾ, ਆਉਂਗੀ ਨਾ ਮੰਮਾ ਨਾਲ ਮੈਂ ਫਿਰ ਬਹੁਤ ਸੋਹਣਾ ਸੋਹਣੇ ਤੈਨੂੰ ਚੀਜ਼ਾਂ ਖਿਲਾਉਂਗੀ। ਕੀ ਖਾਣਾ ਤੂੰ? ਕੀ ਖਾਊਂਗਾ ਦੱਸੋ? ਨਹੀਂ, ਸੰਗਦੀ ਆ ਸਿਮੂ, ਨਿਆਣੇ ਸੰਗਦੇ ਆ।
ਇੱਥੇ ਅੰਦਰ ਉੱਪਰ ਰੱਖ ਦੇਣਾ, ਨਿਆਣੇ ਨਹੀਂ ਛੇੜਦੇ।
ਚਲੋ ਪਾਰਟੀ ਹੋ ਗਈ, ਸੇਵਾ ਕੀਤੀ ਜਾ ਰਹੀ ਪੂਰੀ।
ਲੋੜ ਨਹੀਂ ਸੀ ਜ਼ਿਆਦਾ ਕਰਦੇ ਪਏ ਭੈਣ।
ਚਲੋ ਆਪਾਂ ਖਾ ਪੀ ਕੇ ਮਿਲਦੇ ਹਾਂ। ਚਲੋ ਜੀ, ਹੁਣ ਆਪਾਂ ਮੈਂ ਬਹੁਤ ਛੇਤੀ ਚੱਲ ਚੱਲੇ, ਬਹੁਤ ਛੇਤੀ ਅਲਵਿਦਾ ਕਹਿਣ ਲੱਗੇ ਆ, ਕਿਉਂਕਿ ਸਾਨੂੰ ਮਾੜਾ ਜਿਹਾ ਕੰਮ ਸੀਗਾ ਹੁਸ਼ਿਆਰਪੁਰ, ਤਾਂ ਕਰਕੇ।
ਤੇ ਮੈਂ ਕਿਹਾ ਤੁਰਦੀ ਨਾ ਤੇ ਕਰੀ।
ਤੇ ਫੇਰ ਮਿਲਦੇ ਦੀਦੀ, ਠੀਕ ਆ? ਫੇਰ ਮਿਲਦੇ ਭਾਜੀ।
ਠੀਕ ਹੈ ਜੀ, ਠੀਕ ਹੈ,
ਚਲੋ
ਕੋਈ ਨੀ ਆਵਾਂਗੇ।
ਓਕੇ,
ਆਪਾਂ ਕਿਹਾ ਹੁਣ ਫੇਰ ਤੁਸੀਂ ਆਇਓ ਹਨਾ।
ਚੰਗਾ ਆਂਟੀ ਜੀ, ਫੇਰ ਮਿਲਦੇ, ਆਇਓ ਤੁਸੀਂ ਵੀ
ਜ਼ਰੂਰ ਜ਼ਰੂਰ ਜ਼ਰੂਰ।
ਜ਼ਰੂਰ ਜ਼ਰੂਰ।
ਬਹੁਤ ਵਧੀਆ ਲੱਗਿਆ ਭਾਈ ਹੁਣਾਂ ਨੂੰ ਮਿਲ ਕੇ, ਤੇ ਆਪਾਂ ਦੁਬਾਰੇ ਆਵਾਂਗੇ।
ਜਦੋਂ ਵੀ ਗੇੜਾ ਲੱਗਾ। ਸਾਨੂੰ ਵੀ ਭਾਜੀ ਬਹੁਤ ਵਧੀਆ ਲੱਗਿਆ।
ਆਇਓ ਆਇਓ, ਹੁਣ ਤੁਸੀਂ ਆਇਓ ਸਾਡੇ ਕੋਲ।
ਜ਼ਰੂਰ ਜ਼ਰੂਰ ਆਵਾਂਗੇ।
ਚਲੋ
ਉਹ ਦੇਖੋ ਕਿੱਦਾਂ ਬੈਠੀ ਹੈ
ਚਲੋ।
ਆਓ ਤੇ ਤਿਆਰ ਬੈਠੀ ਆ ਪੈਸੇ ਫੜ ਕੇ।
ਚਾਰ ਨੂੰ।
ਚਲੋ ਚੱਲੀਏ। ਹਾਂਜੀ, ਡਿੱਗਦੇ ਫਿਰਦੇ ਆ ਤਾਂ ਕਹਿੰਦੇ ਭੂਪੜਾ ਵੀ ਲੈਣਾ।
ਇੱਧਰ ਦੇਖ ਲੈ
ਆਹ ਤੇ ਆਹ ਡਿੱਗਦੀ ਫਿਰਦੀ ਆ, ਨੀਂਦ ਚ ਆ ਅੱਧੀ ਹੈ। ਆਹ ਉਹ ਖੁਸ਼ ਹੋ ਗਈ। ਰੁਕ ਜਾ, ਚੱਕਣ ਲੱਗਾ, ਚੱਕਣ ਲੱਗਾ। ਤੂੰ ਇਹਨੂੰ ਬਾਹਰੋਂ ਲਿਆ ਤੇ ਖਿਡੌਣੇ।
ਇੱਕ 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 ਕੈਂਸਲ। ਆਪਾਂ ਵਿਸ਼ਾਲ ਆਏ ਸੀ, ਇਹਨੂੰ ਖਿਡੌਣੇ ਲੈ ਕੇ ਦੇਣੇ ਸੀ। ਇੱਕ ਇੱਕ ਖਿਡੌਣਾ ਕੈਂਸਲ, 50 ਰੁਪਏ 100 ਰੁਪਏ ਦੇ ਆਏ ਦੋ।
ਆਹੋ ਚਲੋ।
ਇੱਕ ਕੈਂਸਲ ਹੋ ਗਿਆ ਸੀ, ਮੈਂ ਕਹਿਣਾ ਨਹੀਂ ਹੁਣ ਆਪਾਂ ਕਿਤੇ।
ਚਲੋ
ਲੈ ਲਓ ਪੈਸੇ। ਕਿੱਥੇ ਗਏ ਭਾਜੀ?
ਅੰਦਰ ਗਿਆ।
ਵਿਸ਼ਾਲ ਆਪਾਂ ਲੈ ਕੇ ਖਿਡੌਣੇ ਘਰੇ ਆ ਗਏ ਸੀ। ਘਰੇ ਨਹੀਂ, ਹੁਣ ਆਪਾਂ ਕਰਾਉਂਦੇ ਪਏ ਆ ਪੀਜ਼ਾ ਪੈਕ ਹਨਾ। ਰਸਤੇ 'ਚ ਇਹਨੇ ਪੀਜ਼ਾ ਦੇਖ ਲਿਆ ਸੀ, ਕਹਿੰਦੀ ਮੈਂ ਪੀਜ਼ਾ ਖਾਣਾ ਹੈ। ਇਬਾਦਤ ਨੇ ਕੀ ਖਾਣਾ? ਇਬਾਦਤ ਕੀ ਲਿਆ ਤੁਸੀਂ ਦਿਖਾਓ। ਵਾਓ, ਨਾਈਸ, ਬਹੁਤ ਸੋਹਣਾ ਲਿਆ ਜਬੂ ਇਹ ਤਾਂ।
ਖੇਲੀਏ ਚ ਘਰੇ ਜਾ ਕੇ। ਤੇ ਤੁਹਾਡੇ ਵਾਸਤੇ ਇੱਕ ਬਹੁਤ ਵੱਡਾ ਸਰਪ੍ਰਾਈਜ਼ ਆ, ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ ਨੂੰ। ਆਪਾਂ ਰਸਤੇ 'ਚ ਰੁਕ ਰੁਕ ਕੇ ਆਏ ਸੀ ਤੇ ਹੁਣ ਆਪਾਂ ਸਿੱਧਾ ਘਰ ਨੂੰ ਜਾਣਾ ਆ, ਕਿਉਂਕਿ ਥੱਕ ਬਹੁਤ ਜ਼ਿਆਦਾ ਹੋ ਗਈ। ਘਰੇ ਜਾ ਕੇ ਖੋਲਾਂਗੇ। ਇਹਨੇ ਮੈਨੂੰ ਬਹੁਤ ਤੰਗ ਕੀਤਾ, ਇਸ ਕੁੜੀ ਨੇ। ਇਸ ਕੁੜੀ ਨੇ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ, ਬਹੁਤ ਹੀ ਜ਼ਿਆਦਾ ਤੰਗ, ਹਨਾ? ਤੰਗ ਕੀਤਾ ਕਿ ਨਹੀਂ ਤੰਗ ਕੀਤਾ, ਦੱਸੋ? ਨਹੀਂ ਨਹੀਂ, ਘਰੇ ਘਰੇ ਜਾ ਕੇ, ਘਰੇ ਜਾ ਕੇ। ਤੁਸੀਂ ਮੈਨੂੰ ਬਹੁਤ ਤੰਗ ਕੀਤਾ। ਅੱਛਾ, ਖਿਡੌਣੇ ਲੈ ਕੇ। ਹਾਂ,
ਟੈਂ ਟੈਂ ਟੈਂ।
ਅੱਜ ਸਿੰਮੂ ਖਾਓਗੇ ਆਪਣੀ ਫੇਵਰੇਟ ਸਬਜ਼ੀ ਨਾਲ ਰੋਟੀ, ਸਾਗ ਸਾਗ ਸਾਗ।
ਸਾਗ ਨਾ ਉਹ ਮੱਖਣ ਖਤਮ ਹੋ ਗਿਆ ਨਾ,
ਸਵੇਰੇ ਉਹ ਮੱਖਣ ਉਦੋਂ ਹੀ ਖਤਮ ਹੋ ਗਿਆ ਸੀ ਉਹ।
ਉਹ ਚੱਲ ਗਿਆ ਤੇ ਮੱਖਣ ਲਿਆਉਣਾ ਸੀ ਮੈਂ।
ਮਹਿੰਗਾ ਪੈਂਦਾ ਪਰ ਬਹੁਤ ਜ਼ਿਆਦਾ ਸਿੰਮੂ,
ਤਾਂ ਪੁੱਤ ਮੱਖਣ ਤਾਂ ਮਹਿੰਗਾ ਹੀ ਹੁੰਦਾ।
ਜ਼ਿਆਦਾ ਮਹਿੰਗਾ।
ਨਹੀਂ ਨਹੀਂ, ਮੱਖਣ ਦਾ ਆਹੀ ਰੇਟ ਆ। ਹਾਂਜੀ, ਹਾਂ ਤੇ ਹੁਣ ਕਹਿੰਦੀ ਕਲਾਬਾਜ਼ੀਆਂ ਦਿਖਾਉਂਗੀ। ਚਲੋ ਦਿਖਾਓ, ਚਲੋ ਚਲੋ, ਕਲਾਬਾਜ਼ੀਆਂ ਦਿਖਾਊਗੀ ਉਹ
ਮੈਂ ਤੇ ਬਸ ਨਾ ਲਵਾ ਲਵੇ।
ਕਲਾਬਾਜ਼ੀਆਂ ਜੈਬੂ ਦੀਆਂ।
ਜੀ।
ਉਹ ਬੱਲੇ, ਮੇਰੀ ਕੁੜੀ ਇੰਨੀ ਫਲੈਕਸੀਬਲ ਆ।
ਹਾਂ।
ਹੁਣੇ ਹੀ ਯੋਗਾ ਕਰਦੀ ਅਗਲੀ ਹੈ, ਹੁਣੇ ਹੀ ਯੋਗਾ ਕਰਦੀ ਆ ਹੁਣੇ ਹੀ। ਸਿੱਖ ਲਓ ਕੁਛ, ਸਿੱਖ ਲਓ ਅੱਜ ਕੱਲ੍ਹ ਦੇ ਨਿਆਣਿਆਂ ਤੋਂ। ਅੱਜ ਕੱਲ੍ਹ ਦੇ ਨਿਆਣੇ ਬੜੇ ਤੇਜ਼ ਹੋ ਗਏ। ਅੱਜ ਕੱਲ੍ਹ ਦੇ ਨਿਆਣੇ ਛੋਟੇ ਹੁੰਦੇ ਆਪਣੀ ਬਾਡੀ ਦਾ ਧਿਆਨ ਰੱਖਣੇ ਸਟਾਰਟ ਕਰ ਦਿੰਦੇ ਆ ਛੋਟੇ ਹੁੰਦੇ ਹੀ। ਤੇ ਫਿਓਣਾ, ਇਹ ਤੂੰ ਮੈਟ ਲਿਆਂਦਾ ਸੀਗਾ ਯੋਗਾ ਕਰਨ ਵਾਸਤੇ, ਤੂੰ ਤਾਂ ਯੋਗਾ ਕੀਤੀ ਨਹੀਂ ਹੈ, ਤੂੰ ਤਾਂ ਯੋਗਾ ਕੀਤੀ ਨਹੀਂ। ਆਪਣੀ ਕੁੜੀ ਤੋਂ ਸਿੱਖ ਲੈ ਯੋਗਾ। ਕਰੀ ਪੁੱਤ ਯੋਗਾ, ਕਰੀ ਕਰੀ ਯੋਗਾ।
ਮੈਂ ਸਿਖਾਇਆ ਉਹਨੂੰ,
ਤੂੰ ਕੁਛ ਨਹੀਂ ਸਿਖਾਇਆ। ਕਰੋ ਯੋਗਾ ਯੋਗਾ। ਉਹ ਦੇਖੋ ਯੋਗਾ ਕਰਦੀ ਹੈ।
ਮੈਂ ਕਰਦੀ ਹੁੰਦੀ ਸਵੇਰੇ ਉੱਠ ਕੇ।
ਸਿੱਖ ਲਓ ਕੁਛ ਉਹਦੇ ਕੋਲੋਂ, ਨਿੱਕੀ ਜੀ ਕੋਲੋਂ। ਵਿਚਾਰੀ ਨਿੱਕੀ ਜੀ ਯੋਗਾ ਕਰਦੀ ਆ ਤੇ ਤੂੰ ਬਸ ਨਾਂ ਦੀ ਯੋਗਾ, ਬਸ ਮੈਟ ਲਿਆਂਦਾ ਦੇਖ ਕੇ ਟੀਵੀ ਦੇ ਵਿੱਚ। ਆਹ ਯੋਗਾ ਦੇਖੋ, ਸਾਡੀ ਕੁੜੀ ਯੋਗਾ ਕਰਦੀ। ਹਾਂ, ਆਹ ਯੋਗਾ ਅੱਜ ਤੋਂ ਬਸ ਆਹੀ ਯੋਗਾ ਵਾ। ਦੁੱਧ ਬਾਲ ਲਓ, ਰੋਟੀਆਂ ਪਕਾ ਲਓ, ਆਹੀ ਯੋਗਾ ਤੁਹਾਡੀ।
ਤੇ ਤੋਂ ਵੇਲ ਦਵੋ ਤੇ ਰੋਟੀਆਂ ਪਕਾਉਣ ਤੋਂ, ਦੁੱਧ ਉਬਾਲਣ ਤੋਂ ਵੇਲ ਮਿਲੂਗਾ ਤਾਂ ਹੀ ਮੈਂ ਯੋਗਾ ਕਰੂੰਗੀ। ਪਕਾਓ ਰੋਟੀਆਂ, ਮੈਂ ਯੋਗਾ ਕਰਦੀ ਜਾ ਕੇ।
ਚੱਲ ਠੀਕ ਆ।
ਠੀਕ।
ਨਹੀਂ, ਮੈਟ ਲੈਣ ਵੇਲੇ ਨੀ ਚੇਤਾ ਸੀ ਰੋਟੀਆਂ ਪਕਾਉਣ ਨੂੰ ਵੀ ਨਾਲ ਲਿਆਣੀ ਚੱਕ ਕੇ ਇੱਕ ਫੇਰ ਖਰੀਦ ਕੇ ਉੱਥੋਂ ਰੋਟੀਆਂ ਪਕਾਉਣ ਵਾਸਤੇ ਵੀ।
ਉਹ ਮਹਿੰਗੀ ਮਿਲਣੀ ਸੀ।
ਕਹਿੰਦੀ ਬਜਟ ਤੋਂ ਬਾਹਰ ਸੀ, ਬਸ ਫਿਰ ਸੁਪਨਾ ਹੀ ਲੈ ਕੇ ਆਈ ਯੋਗਾ ਦਾ।
ਲੈ ਕਰਿਆ ਕਰਨਾ ਯਾਰ ਮੈਂ।
ਨਾ ਨਾ, ਸੁਪਨਾ।
ਨਾ ਯਾਰ, ਜਿੱਦਾਂ ਮੈਂ ਸਵੇਰੇ ਉੱਠਣ ਦਾ ਇੱਕ ਸੁਪਨਾ ਰੱਖਿਆ ਨਾ, ਯੋਗਾ ਦਾ ਵੀ ਇੱਕ ਸੁਪਨਾ।
ਹਾਂ, ਇਹ ਸੁਪਨਾ ਹੀ ਰਹਿ ਜਾਣਾ।